ਬਿਲਕੁਲ ਜੀ, ਮੇਰੇ ਨਾਲ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ, ਜਿਹੜੇ ਪਾਰਟੀ ਨੇ ਬੜਾ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਜ਼ਿੰਮੇਵਾਰੀ ਲਾਈ ਹੈ, ਔਰ ਸਾਡੇ ਨਾਲ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ ਔਰ ਸਮੁੱਚੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਮੈਂ ਕਹਿ ਸਕਦਾ ਵੀ ਰੀੜ੍ਹ ਦੀ ਹੱਡੀ ਜਿਹੜੀ ਹੈ, ਸਾਰੇ ਬੈਠੇ ਨੇ ਅੱਜ। ਔਰ ਇਹ ਸੰਗਠਨ ਦੀ ਮੀਟਿੰਗ ਸੀ, ਕੁਝ ਵਿਚਾਰ ਚਰਚਾ ਸੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨਾਂ ਦਾ ਦੌਰ ਵੀ ਹੈ, ਉਹਦੇ ਸੰਬੰਧੀ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਉਹਨਾਂ ਕਮੀਆਂ ਪੇਸ਼ੀਆਂ ਨੂੰ ਹੱਲ ਕਰਕੇ, ਤਗੜੇ ਹੋ ਕੇ ਲਾਮਬੰਦ ਕਰਕੇ ਇੱਕ ਵਧੀਆ ਜਿਹੜਾ Pathankot ਨੂੰ ਆਪਾਂ ਵਧੀਆ ਪਹਿਲ ਕਦਮੀ ਦਈਏ, ਤਾਂ ਜੋ ਕਿ ਕਿਉਂਕਿ ਇੱਥੋਂ ਦੀ ਮੈਂ ਦੇਖ ਰਿਹਾ ਸੀ ਵਾਰਡਾਂ ਦੇ ਵਿੱਚ ਕਾਫੀ ਦਿੱਕਤਾਂ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ। ਸਾਡੀ ਕੋਸ਼ਿਸ਼ ਇਹ ਹੈ ਵੀ ਆਪਣੇ ਜਿੰਨੇ ਵੱਧ ਤੋਂ ਵੱਧ ਕੌਂਸਲਰ ਇੱਕ ਵਾਰੀ ਬਣ ਕੇ ਮੇਅਰ ਆਪਣਾ ਬਣ ਜਾਵੇ, ਤਾਂ ਜੋ ਕਿ ਲੋਕਾਂ ਨੂੰ ਇੱਕ ਸੁੱਖ ਦਾ ਸਾਹ ਮਿਲ ਸਕੇ, ਜਿਹੜੀ Pathankot ਦੀ ਡਿਵੈਲਪਮੈਂਟ ਆਪਾਂ ਕਰਾ ਸਕੀਏ।
ਸਾਡੇ ਲਈ ਪਹਿਲਾਂ ਤਾਂ ਬਹੁਤ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਅਮਰ ਸ਼ੇਰ ਸਿੰਘ Sharry Kalsi ਜੀ, ਜੋ ਸਾਡੇ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਅੱਜ Pathankot ਦੇ ਵਿੱਚ ਆਏ ਨੇ ਤੇ ਸਾਡੇ ਪੂਰੇ ਸੰਗਠਨ ਦੇ ਨਾਲ ਰੂਬਰੂ ਹੋ ਰਹੇ ਹੈ, ਸੰਗਠਨ ਦੀ ਸਮੱਸਿਆ ਸੁਣ ਰਹੇ ਨੇ ਤੇ ਉਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਹੱਲ ਵੀ ਕੱਢ ਰਹੇ ਨੇ। ਹੁਣ ਅਸੀਂ ਓਬਵੀਅਸਲੀ ਕਾਰਪੋਰੇਸ਼ਨ ਦੇ ਉੱਤੇ ਵੀ ਇਹਨਾਂ ਦੇ ਨਾਲ ਸਮੱਸਿਆ ਬਾਰੇ ਦੱਸਿਆ ਸੀਗਾ ਕਿ ਸਾਨੂੰ ਪਿਛਲੇ ਦਿਨਾਂ ਕਾਰਪੋਰੇਸ਼ਨ ਤੋਂ ਇੱਥੇ Pathankot ਦੇ ਵਿੱਚ ਕਿਸ ਤਰ੍ਹਾਂ ਦੀ ਤੰਗੀਆਂ ਆਈਆਂ ਨੇ, ਜਿਹਦੇ ਨਾਲ ਰੋਡ ਸੀਵਰੇਜ ਕੰਪਲੀਟਲੀ ਬਲੌਕਡ ਹੋ ਚੁੱਕੇ ਹੈ, ਇੱਥੇ ਕੋਈ ਵੀ ਕਾਰਪੋਰੇਸ਼ਨ ਵੱਲੋਂ ਕੰਮ ਨਹੀਂ ਹੋ ਰਿਹਾ। ਅਸੀਂ ਸਾਰੀਆਂ ਆਪਣੀ ਸਮੱਸਿਆ ਇਹਨਾਂ ਦੇ ਨਾਲ ਰੱਖੀ ਹੈ। ਸੰਗਠਨ ਨੂੰ ਸਟਰੋਂਗ ਕਰਨਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਸੇ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਇੱਥੇ ਆਏ ਨੇ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉੱਤੇ ਅਸੀਂ ਸੰਗਠਨ ਨੂੰ ਵੀ ਸਟਰੋਂਗ ਕਰਾਂਗੇ ਤੇ ਸੰਗਠਨ ਦੀਆਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਾਂਗੇ ਜੀ। ਦੇਖੋ, ਇੱਥੇ ਕਾਰਪੋਰੇਸ਼ਨ ਜੋ ਹੈਗੀ ਉਹ ਇਸ ਵੇਲੇ ਕਾਂਗਰਸ ਦੀ ਹੈ, ਜਿਹਦੇ ਵਿੱਚ ਮੇਅਰ ਜਿਹੜਾ ਹੈਗਾ ਕਾਂਗਰਸ ਦਾ ਹੈ, ਡਿਪਟੀ ਮੇਅਰ ਕਾਂਗਰਸ ਦਾ ਹੈਗਾ, ਮੈਜੋਰਿਟੀ ਆਫ ਕਾਂਗਰਸ ਜਿਹੜੇ ਨੇ ਸਾਰੇ ਐਮਸੀਜ਼ ਬਣੇ ਹੋਏ ਨੇ। ਲੇਕਿਨ ਇਹਨਾਂ ਦੇ ਵਿੱਚੋਂ ਹਾਲੇ ਤੱਕ ਕਿਸੇ ਦੀ ਵੀ ਨੀਅਤ ਨਹੀਂ ਹੈ ਇੱਥੋਂ ਦੇ ਲੋਕਾਂ ਦੇ ਕੰਮ ਕਰਾਉਣ ਦੀ। ਇਹ ਸਾਰੇ ਨੇ ਘਰ ਸੁੱਤੇ ਆ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ, ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਨੀਤੀਆਂ ਨੇ, ਇਹ ਕਿਸ ਤਰੀਕੇ ਨਾਲ ਕੰਮ ਕਰ ਰਹੇ, ਲੇਕਿਨ Pathankot ਦੇ ਵਿੱਚ ਇਸ ਵੇਲੇ ਕੋਈ ਵੀ ਕੰਮ ਨਹੀਂ ਹੋਇਆ। ਪਿੱਛੇ ਜਿਹੇ ਇੱਕ ਸਰਵੇ ਰਿਪੋਰਟ ਵੀ ਆਈ ਸੀਗੀ, ਉਹਦੇ ਵਿੱਚ Pathankot 195 ਨੰਬਰ ਤੇ ਆਇਆ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਲਾਸਟ ਆਏ ਹਾਂ ਅਸੀਂ ਸਫਾਈ ਦੇ ਮਾਮਲੇ ਤੇ ਤੇ ਸੀਵਰੇਜਸ ਦੇ ਮਾਮਲੇ ਤੇ। ਤੇ ਇਹ ਹਾਲਾਤ ਇਹਨਾਂ ਨੇ ਇੱਥੇ ਪੈਦਾ ਕਰਕੇ ਰੱਖੇ ਹੋਏ ਆ। ਇਹਨਾਂ ਨੂੰ ਹੁਣ ਚਾਹੀਦਾ ਘਰੋਂ ਬਾਹਰ ਨਿਕਲਣ, ਜਾਂ ਤਾਂ ਲੋਕਾਂ ਦਾ ਕੰਮ ਕਰਾਉਣ, ਨਹੀਂ ਤਾਂ ਵਾਕਿਆ ਹੀ ਘਰਾਂ ਦੇ ਅੰਦਰ ਰਹਿ ਜਾਣ, ਅਸਤੀਫੇ ਦੇ ਦੇਣ। ਅਸੀਂ ਆਮ ਆਦਮੀ ਪਾਰਟੀ ਇੱਥੇ ਲੋਕਾਂ ਦੇ ਬਹੁਤ ਵਧੀਆ ਕੰਮ ਕਰਾ ਸਕਦੀ ਹੈ ਤੇ ਕਰਾਉਂਦੇ ਵੀ ਰਵਾਂਗੇ।
ਬਿਲਕੁਲ ਜੀ, ਮੇਰੇ ਨਾਲ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ, ਜਿਹੜੇ ਪਾਰਟੀ ਨੇ ਬੜਾ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਜ਼ਿੰਮੇਵਾਰੀ ਲਾਈ ਹੈ, ਔਰ ਸਾਡੇ ਨਾਲ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ ਔਰ ਸਮੁੱਚੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਮੈਂ ਕਹਿ ਸਕਦਾ ਵੀ ਰੀੜ੍ਹ ਦੀ ਹੱਡੀ ਜਿਹੜੀ ਹੈ, ਸਾਰੇ ਬੈਠੇ ਨੇ ਅੱਜ। ਔਰ ਇਹ ਸੰਗਠਨ ਦੀ ਮੀਟਿੰਗ ਸੀ, ਕੁਝ ਵਿਚਾਰ ਚਰਚਾ ਸੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨਾਂ ਦਾ ਦੌਰ ਵੀ ਹੈ, ਉਹਦੇ ਸੰਬੰਧੀ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਉਹਨਾਂ ਕਮੀਆਂ ਪੇਸ਼ੀਆਂ ਨੂੰ ਹੱਲ ਕਰਕੇ, ਤਗੜੇ ਹੋ ਕੇ ਲਾਮਬੰਦ ਕਰਕੇ ਇੱਕ ਵਧੀਆ ਜਿਹੜਾ Pathankot ਨੂੰ ਆਪਾਂ ਵਧੀਆ ਪਹਿਲ ਕਦਮੀ ਦਈਏ, ਤਾਂ ਜੋ ਕਿ ਕਿਉਂਕਿ ਇੱਥੋਂ ਦੀ ਮੈਂ ਦੇਖ ਰਿਹਾ ਸੀ ਵਾਰਡਾਂ ਦੇ ਵਿੱਚ ਕਾਫੀ ਦਿੱਕਤਾਂ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ। ਸਾਡੀ ਕੋਸ਼ਿਸ਼ ਇਹ ਹੈ ਵੀ ਆਪਣੇ ਜਿੰਨੇ ਵੱਧ ਤੋਂ ਵੱਧ ਕੌਂਸਲਰ ਇੱਕ ਵਾਰੀ ਬਣ ਕੇ ਮੇਅਰ ਆਪਣਾ ਬਣ ਜਾਵੇ, ਤਾਂ ਜੋ ਕਿ ਲੋਕਾਂ ਨੂੰ ਇੱਕ ਸੁੱਖ ਦਾ ਸਾਹ ਮਿਲ ਸਕੇ, ਜਿਹੜੀ Pathankot ਦੀ ਡਿਵੈਲਪਮੈਂਟ ਆਪਾਂ ਕਰਾ ਸਕੀਏ।
ਸਾਡੇ ਲਈ ਪਹਿਲਾਂ ਤਾਂ ਬਹੁਤ ਬਹੁਤ ਮਾਣ ਦੀ ਗੱਲ ਹੈ ਕਿ ਅੱਜ ਅਮਰ ਸ਼ੇਰ ਸਿੰਘ Sharry Kalsi ਜੀ, ਜੋ ਸਾਡੇ ਪੰਜਾਬ ਦੇ ਸਟੇਟ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਅੱਜ Pathankot ਦੇ ਵਿੱਚ ਆਏ ਨੇ ਤੇ ਸਾਡੇ ਪੂਰੇ ਸੰਗਠਨ ਦੇ ਨਾਲ ਰੂਬਰੂ ਹੋ ਰਹੇ ਹੈ, ਸੰਗਠਨ ਦੀ ਸਮੱਸਿਆ ਸੁਣ ਰਹੇ ਨੇ ਤੇ ਉਹਦਾ ਬਹੁਤ ਵਧੀਆ ਤਰੀਕੇ ਦੇ ਨਾਲ ਹੱਲ ਵੀ ਕੱਢ ਰਹੇ ਨੇ। ਹੁਣ ਅਸੀਂ ਓਬਵੀਅਸਲੀ ਕਾਰਪੋਰੇਸ਼ਨ ਦੇ ਉੱਤੇ ਵੀ ਇਹਨਾਂ ਦੇ ਨਾਲ ਸਮੱਸਿਆ ਬਾਰੇ ਦੱਸਿਆ ਸੀਗਾ ਕਿ ਸਾਨੂੰ ਪਿਛਲੇ ਦਿਨਾਂ ਕਾਰਪੋਰੇਸ਼ਨ ਤੋਂ ਇੱਥੇ Pathankot ਦੇ ਵਿੱਚ ਕਿਸ ਤਰ੍ਹਾਂ ਦੀ ਤੰਗੀਆਂ ਆਈਆਂ ਨੇ, ਜਿਹਦੇ ਨਾਲ ਰੋਡ ਸੀਵਰੇਜ ਕੰਪਲੀਟਲੀ ਬਲੌਕਡ ਹੋ ਚੁੱਕੇ ਹੈ, ਇੱਥੇ ਕੋਈ ਵੀ ਕਾਰਪੋਰੇਸ਼ਨ ਵੱਲੋਂ ਕੰਮ ਨਹੀਂ ਹੋ ਰਿਹਾ। ਅਸੀਂ ਸਾਰੀਆਂ ਆਪਣੀ ਸਮੱਸਿਆ ਇਹਨਾਂ ਦੇ ਨਾਲ ਰੱਖੀ ਹੈ। ਸੰਗਠਨ ਨੂੰ ਸਟਰੋਂਗ ਕਰਨਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਸੇ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਇੱਥੇ ਆਏ ਨੇ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉੱਤੇ ਅਸੀਂ ਸੰਗਠਨ ਨੂੰ ਵੀ ਸਟਰੋਂਗ ਕਰਾਂਗੇ ਤੇ ਸੰਗਠਨ ਦੀਆਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਾਂਗੇ ਜੀ। ਦੇਖੋ, ਇੱਥੇ ਕਾਰਪੋਰੇਸ਼ਨ ਜੋ ਹੈਗੀ ਉਹ ਇਸ ਵੇਲੇ ਕਾਂਗਰਸ ਦੀ ਹੈ, ਜਿਹਦੇ ਵਿੱਚ ਮੇਅਰ ਜਿਹੜਾ ਹੈਗਾ ਕਾਂਗਰਸ ਦਾ ਹੈ, ਡਿਪਟੀ ਮੇਅਰ ਕਾਂਗਰਸ ਦਾ ਹੈਗਾ, ਮੈਜੋਰਿਟੀ ਆਫ ਕਾਂਗਰਸ ਜਿਹੜੇ ਨੇ ਸਾਰੇ ਐਮਸੀਜ਼ ਬਣੇ ਹੋਏ ਨੇ। ਲੇਕਿਨ ਇਹਨਾਂ ਦੇ ਵਿੱਚੋਂ ਹਾਲੇ ਤੱਕ ਕਿਸੇ ਦੀ ਵੀ ਨੀਅਤ ਨਹੀਂ ਹੈ ਇੱਥੋਂ ਦੇ ਲੋਕਾਂ ਦੇ ਕੰਮ ਕਰਾਉਣ ਦੀ। ਇਹ ਸਾਰੇ ਨੇ ਘਰ ਸੁੱਤੇ ਆ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ, ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਨੀਤੀਆਂ ਨੇ, ਇਹ ਕਿਸ ਤਰੀਕੇ ਨਾਲ ਕੰਮ ਕਰ ਰਹੇ, ਲੇਕਿਨ Pathankot ਦੇ ਵਿੱਚ ਇਸ ਵੇਲੇ ਕੋਈ ਵੀ ਕੰਮ ਨਹੀਂ ਹੋਇਆ। ਪਿੱਛੇ ਜਿਹੇ ਇੱਕ ਸਰਵੇ ਰਿਪੋਰਟ ਵੀ ਆਈ ਸੀਗੀ, ਉਹਦੇ ਵਿੱਚ Pathankot 195 ਨੰਬਰ ਤੇ ਆਇਆ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਲਾਸਟ ਆਏ ਹਾਂ ਅਸੀਂ ਸਫਾਈ ਦੇ ਮਾਮਲੇ ਤੇ ਤੇ ਸੀਵਰੇਜਸ ਦੇ ਮਾਮਲੇ ਤੇ। ਤੇ ਇਹ ਹਾਲਾਤ ਇਹਨਾਂ ਨੇ ਇੱਥੇ ਪੈਦਾ ਕਰਕੇ ਰੱਖੇ ਹੋਏ ਆ। ਇਹਨਾਂ ਨੂੰ ਹੁਣ ਚਾਹੀਦਾ ਘਰੋਂ ਬਾਹਰ ਨਿਕਲਣ, ਜਾਂ ਤਾਂ ਲੋਕਾਂ ਦਾ ਕੰਮ ਕਰਾਉਣ, ਨਹੀਂ ਤਾਂ ਵਾਕਿਆ ਹੀ ਘਰਾਂ ਦੇ ਅੰਦਰ ਰਹਿ ਜਾਣ, ਅਸਤੀਫੇ ਦੇ ਦੇਣ। ਅਸੀਂ ਆਮ ਆਦਮੀ ਪਾਰਟੀ ਇੱਥੇ ਲੋਕਾਂ ਦੇ ਬਹੁਤ ਵਧੀਆ ਕੰਮ ਕਰਾ ਸਕਦੀ ਹੈ ਤੇ ਕਰਾਉਂਦੇ ਵੀ ਰਵਾਂਗੇ।